ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਬਲੌਗ ਕਿਹੋ ਜਿਹੇ ਲੱਗਦੇ ਨੇ ਤੁਹਾਨੂੰ ਸਾਡੇ। ਤੇ ਹਾਂਜੀ, ਇਹ ਸ਼ਾਮ ਦਾ ਵੇਲਾ ਏ ਤੇ ਮੈਂ ਧਾਰਾਂ ਵਗੈਰਾ ਚੋਤੀਆਂ। ਧਾਰਾਂ ਚੋਣ ਤੋਂ ਬਾਅਦ ਇਹ ਸ਼ਾਮ ਦੇ ਕੰਮ ਨੇ ਜਿਹੜੇ ਅੱਜ ਮੈਂ ਤੁਹਾਨੂੰ ਦਿਖਾਵਾਂਗੀ ਕਿ ਕਿਸ ਤਰ੍ਹਾਂ ਨਾ ਇੱਕ ਤੋਂ ਬਾਅਦ ਇੱਕ ਕੰਮ ਤਿਆਰ ਰਹਿੰਦਾ ਤੇ ਇੱਕ ਕੰਮ ਨਿਬੜਦਾ ਜਾਂ ਦੂਸਰਾ ਹਾਕਾਂ ਮਾਰਦਾ ਵੀ ਆ ਜਾ, ਮੈਨੂੰ ਵੀ ਕਰ ਲੈ। ਮਗਰ ਦੀ ਮਗਰ ਕੰਮ ਤਿਆਰ ਰਹਿੰਦੇ ਨੇ। ਤੇ ਮੈਂ ਤੁਹਾਨੂੰ ਦਿਖਾਵਾਂਗੀ ਸਾਰੇ ਕਿ ਕਿਸ ਤਰ੍ਹਾਂ ਸ਼ਾਮ ਨੂੰ ਭਾਜੜ ਪਈ ਰਹਿੰਦੀ ਹੈ ਕੰਮਾਂ ਦੀ ਤੇ ਉਧਰ ਦਿਨ ਛਿਪਦਾ ਰਹਿੰਦਾ ਤੇ ਕੰਮ ਮਗਰ ਦੀ ਮਗਰ ਤਿਆਰ ਰਹਿੰਦੇ ਨੇ। ਪਹਿਲਾਂ ਮੈਂ ਨਾ ਆਹ ਚੌਲ ਧੁੱਪਾਂ ਰੱਖੇ ਹੋਏ ਸੀ, ਉਹ ਉਹਨਾਂ ਨੂੰ ਧੁੱਪਾਂ ਲਵਾ ਕੇ ਢੋਲੀ ਦੇ ਵਿੱਚ ਪਾ ਕੇ ਅੰਦਰ ਰੱਖੇ ਹੁੰਦੇ ਤੇ ਹੁਣ ਆਹ ਸਮਾਰਨ ਲੱਗੀ ਆ ਧਨੀਆ। ਆਪਣੇ ਘਰ ਦਾ ਧਨੀਆ ਜਿਹੜਾ ਹੋਇਆ ਸੀਗਾ, ਉਹ ਆਪਾਂ ਨੇ ਸੁਕਾ ਕੇ ਕੁੱਟ ਲਿਆ ਸੀ, ਝਾੜ ਲਿਆ ਸੀਗਾ ਬੂਟਿਆਂ ਦੇ ਨਾਲੋਂ ਵੀ। ਹੁਣ ਉਹਨੂੰ ਸਮਾਰ ਕੇ ਮੈਂ ਰੱਖ ਰਹੀ ਹਾਂ, ਕਿਉਂਕਿ ਫਿਰ ਇਹ ਦਾਲ ਪਾਣੀ 'ਚ ਪੈ ਜਾਂਦਾ ਜੀ। ਪੀਸ ਲਾਂਗੇ ਆਪਾਂ ਧਨੀਆ, ਇਹ ਧਨੀਆ ਪਾਊਡਰ ਬਣਾ ਲਾਂਗੇ ਇਹਦਾ। ਹਾਲੇ ਮੇਰੇ ਕੋਲ ਜੀ ਪਿਛਲੇ ਸਾਲ ਵਾਲਾ ਵੀ ਪਿਆ ਏ ਤੇ ਇਹ ਨਵਾਂ ਵੀ ਤਿਆਰ ਹੋ ਗਿਆ ਆਪਣੇ ਕੋਲ। ਇਹ ਆਪਾਂ ਇੰਨੇ ਨੂੰ ਸਾਂਭ ਕੇ ਰੱਖ ਦਾਂਗੇ, ਪਹਿਲਾਂ ਪਿਛਲਾ ਵਰਤ ਲਾਂਗੇ। ਦੇਖੋ ਕਿੰਨਾ ਹੋ ਗਿਆ ਹੈ ਨਾ ਵੀ, ਕਾਫੀ ਜ਼ਿਆਦਾ ਹੋ ਗਿਆ ਸੀਗਾ ਤੇ ਮੈਂ ਇੱਥੇ ਲਿਫਾਫਾ ਭਰ ਕੇ ਰੱਖ ਲਿਆ। ਜਸਕਰਨ ਵੀ ਆ ਗਿਆ ਜੀ ਥੱਲਿਓਂ। ਇਹ ਦੋਏ ਭਾਈ ਲੱਗੇ ਹੋਏ ਸੀਗੇ ਥੱਲੇ, ਜਿਹੜੀ ਆਪਾਂ ਤੁਹਾਨੂੰ ਕਹਿੰਦੇ ਸੀ ਨਾ ਮੂੰਗੀ ਨੂੰ ਕਿਆਰੀ ਤਿਆਰ ਕਰਨੀ, ਉੱਥੇ ਪੱਟਣ ਲੱਗੇ ਹੋਏ ਸੀਗੇ ਦੋਏ। ਤੇ ਮੈਨੂੰ ਕਹਿੰਦੇ, "ਮੰਮੀ, ਨਾਲ ਲੱਗ ਜਾ।" ਮੈਂ ਕਿਹਾ ਵੀ ਅੱਜ ਨਹੀਂ, ਅੱਜ ਮੇਰੇ ਕੋਲ ਤਾਂ ਕੰਮ ਬਹੁਤ ਨੇ ਮਗਰ ਵੀ ਸਾਰੇ ਪਹਿਲਾਂ ਉਹ ਸਮੇਟਣੇ ਨੇ, ਮੈਂ ਵੀ ਕੱਲ੍ਹ ਨੂੰ ਦੇਖਾਂਗੇ। ਤੇ ਹੁਣ ਜੀ ਮੈਂ ਇੱਥੇ ਧਨੀਆ ਵਗੈਰਾ ਵੀ ਰੱਖਤਾ। ਜਸਕਰਨ ਆਇਆ ਹੋਇਆ ਲੱਸੀ ਪੀਣ, ਇਹਨੂੰ ਗਰਮੀ ਲੱਗੀ। ਤੇ ਆਹ ਜੀ ਆਟਾ ਪਾਉਣੇ ਵਾਲਾ ਸੀਗਾ ਢੋਲੀ 'ਚ, ਫਿਰ ਇਹ ਆਟਾ ਪਾਇਆ। ਆਟਾ ਮੈਂ ਪਹਿਲਾਂ ਥੋੜ੍ਹਾ ਜਿਹਾ ਪਲੇਟ ਦੇ ਨਾਲ ਪਾ ਲੂੰਗੀ, ਕਿਉਂਕਿ ਇਕੱਠਾ ਚੱਕਣਾ ਔਖਾ ਏ। ਕਾਫੀ ਸੀਗਾ ਇਹ, 40-45 ਕਿੱਲੋ ਸੀਗਾ। ਪਹਿਲਾਂ ਆਪਾਂ ਪਲੇਟ ਦੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਵਿੱਚ ਪਾ ਲਾਂਗੇ, ਫਿਰ ਉਸ ਤੋਂ ਬਾਅਦ ਥੈਲਾ ਚੱਕ ਕੇ ਵਿੱਚ ਪਾ ਦੂੰਗੀ। ਇੱਥੇ ਕੋਈ ਹੈ ਨਹੀਂ ਸੀਗਾ, ਨਹੀਂ ਤਾਂ ਮੈਂ ਜੇ ਸਹਿਜਪ੍ਰੀਤ ਹੁੰਦਾ ਉਹਨੂੰ ਕਹਿ ਦੇਣਾ ਸੀ ਕਿ ਮੈਨੂੰ ਨਾਲ ਚਕਵਾ ਦੇ। ਤਾਂ ਕਰਕੇ ਮੈਨੂੰ ਕਾਫੀ ਆਟਾ ਕੱਢਣਾ ਪਿਆ। ਫਿਰ ਥੋੜ੍ਹਾ ਜਿਹਾ ਤਾਂ ਮੈਂ ਆਪਣੇ ਆਪ ਚੱਕ ਲਿਆ ਸੀਗਾ, ਚੱਕ ਕੇ ਵਿੱਚ ਪਾਤਾ ਸੀਗਾ।
ਦੇਖੋ ਜੀ, ਹੈ ਨਾ, ਕੰਮ ਤਾਂ ਮੁੱਕਣ ਦਾ ਨਾਂ ਹੀ ਨਹੀਂ ਲੈਂਦੇ ਹੈਗੇ। ਇੱਕ ਕੰਮ ਕਰ ਲੈਂਦੇ ਹਾਂ, ਜਾਂ ਨੂੰ ਹੋਰ ਤਿਆਰ ਹੋ ਜਾਂਦਾ ਹੈ। ਅਤੇ ਹੁਣ ਧੁੱਪਾਂ ਵੀ ਬਹੁਤ ਪੈਣ ਲੱਗ ਗਈ। ਦੁਪਹਿਰੇ ਦੁਪਹਿਰੇ ਤਾਂ ਇੰਨਾ ਸੇਕ ਪੈਂਦਾ, ਸਾਡੇ ਤਾਂ ਆਹ ਉੱਪਰਲੇ ਕਮਰੇ ਬਹੁਤ ਤਪਦੇ ਨੇ, ਬਾਹਰੋਂ ਲੋ ਬਹੁਤ ਪੈਣ ਲੱਗ ਗਈ। ਇੰਨੀ ਗਰਮੀ ਹੁਣ ਇਹ ਆਹ ਹਾਲ ਆ, ਗਾਹਾਂ ਗਾਹਾਂ ਕੀ ਹੋਊਗਾ? ਬਹੁਤ ਜ਼ਿਆਦਾ ਧੁੱਪਾਂ ਲੱਗਦੀ ਆ। ਅੱਜ ਤਾਂ ਅਸੀਂ ਫਿਰ ਥੱਲੇ ਜਾ ਕੇ ਜਿਹੜੀ ਆਪਣੀ ਥੱਲੜੀ ਕਮਰਾ, ਉਹਦੇ ਵਿੱਚ ਬੈਠੇ ਜਾ ਕੇ, ਉਹ ਕਮਰਾ ਠੰਡਾ ਏ ਅਤੇ ਉੱਥੇ ਆਰਾਮ ਕਰਿਆ ਘੜੀ, ਜਿੰਨਾ ਚਿਰ ਬੱਚੇ ਸਕੂਲੋਂ ਨਹੀਂ ਆਏ ਹੈਗੇ। ਮੈਂ ਵਿਹਲੀ ਹੋ ਕੇ ਉੱਥੇ ਚਲੇ ਗਈ ਸੀਗੀ ਅਤੇ ਫਿਰ ਹੁਣ ਆਹ ਧਾਰਾਂ ਵਗੈਰਾ ਚੋ ਕੇ ਹੁਣ ਲੱਗੇ ਹਾਂ ਕੰਮ ਕਾਰ ਕਰਨ। ਅਤੇ ਦੇਖ ਲਓ, ਸਵੇਰੇ ਵੀ ਝਾੜੂ ਵਗੈਰਾ ਲਾ ਕੇ ਪੋਚਾ ਲਾਇਆ ਹੋਇਆ ਸੀਗਾ ਅਤੇ ਸ਼ਾਮ ਨੂੰ ਵੀ ਹੋ ਗਈ ਮਿੱਟ ਜੀ ਕਾਫੀ। ਪਤਾ ਨਹੀਂ ਕੀ ਧੂੜ ਜਿਹਾ ਆਈ ਜਾਂਦਾ ਹਵਾ ਦੇ ਨਾਲ। ਤੂੜੀਆਂ ਜਿਹੜੀਆਂ ਆਲੇ ਦੁਆਲੇ ਬਣੀਆਂ ਨੇ, ਉਹਨਾਂ ਦਾ ਹੀ ਧੂੜ ਜਿਹਾ ਬਹੁਤ ਉੱਡਦਾ ਹਾਲੇ, ਕੰਡ ਜੀ, ਅਤੇ ਕਾਫੀ ਫਰਸ਼ ਚਿੱਟਾ ਚਿੱਟਾ ਜਿਹਾ ਹੋ ਜਾਂਦਾ ਹੈ ਅਤੇ ਦੋ ਟਾਈਮ ਸੁੰਬਰਨਾ ਪੈਂਦਾ ਉਹਦੇ ਕਾਰਨ। ਆਪਣੇ ਆਲੇ ਦੁਆਲੇ ਤੋਂ ਤੂੜੀਆਂ ਸਾਰੀਆਂ ਬਣ ਗਈਆਂ, ਪਰ ਫਿਰ ਵੀ ਗਰਦਾ ਨਹੀਂ ਹਟਦਾ ਹੈਗਾ, ਬਹੁਤ ਜ਼ਿਆਦਾ ਗਰਦਾ ਆਉਂਦਾ ਹੈ। ਸਵੇਰੇ ਨਾਲੇ ਝਾੜੂ ਪੋਚਾ ਲਾ ਕੇ ਲੀਰ ਫੇਰਦੇ ਹਾਂ, ਫਿਰ ਉਸ ਤੋਂ ਬਾਅਦ ਜਦੇ ਚਿੱਟਾ ਚਿੱਟਾ ਜਿਹਾ ਹੋ ਜਾਂਦਾ। ਸ਼ਾਇਦ ਇਹ ਜਿੰਨਾ ਚਿਰ ਮੀਂਹ ਨਹੀਂ ਪੈਂਦਾ ਹੈ ਨਾ, ਉਨਾ ਚਿਰ ਨਹੀਂ ਲੋਟ ਆਉਂਦਾ ਹੈਗਾ। ਜਦੋਂ ਸਾਰੀਆਂ ਤੂੜੀਆਂ ਚੱਕੀਆਂ ਜਾਣਗੀਆਂ, ਆਲੇ ਦੁਆਲੇ ਬਾਹਿਆ ਜਾਊਗਾ, ਫਿਰ ਸੈੱਟ ਆਉਣਾ ਇਹਨੇ ਤੂੜ ਜਿਹੇ ਨੇ, ਨਹੀਂ ਤਾਂ ਇੱਕਣੇ ਕੰਡ ਆਈ ਜਾਣੀ ਆ। ਲਓ ਜੀ, ਆਪਾਂ ਨੇ ਰਸੋਈ ਚੋਂ ਵੀ ਝਾੜੂ ਕੱਢ ਲਿਆ ਅਤੇ ਆਹ ਕਮਰੇ ਚੋਂ ਵੀ ਕੱਢ ਲਾਂਗੇ। ਹੁਣ ਝਾੜੂ ਲਾ ਦਾਂਗੇ, ਸਾਰੇ ਕਿਤੇ ਸਾਫ਼ ਕਰ ਦਾਂਗੇ। ਅਤੇ ਜਸਕਰਨ ਵੀ ਆਪਦਾ ਥੱਲੇ ਨੂੰ ਚਲੇ ਗਿਆ ਲੱਸੀ ਵਗੈਰਾ ਪੀ ਕੇ। ਉਹ ਕਹਿੰਦਾ ਸੀ, ਮੰਮੀ, ਕਹਿੰਦਾ ਮੈਂ ਵੀ ਬਸ ਹੁਣ ਗੁੱਡਿਆ ਆ, ਹੁਣ ਮੈਂ ਗਰਾਊਂਡ 'ਚ ਜਾਊਂਗਾ। ਅਤੇ ਮੈਂ ਕਿਹਾ ਚੱਲ ਹੁਣ ਗਰਾਊਂਡ 'ਚ ਖੇਲ ਆ, ਵੀ ਕਈ ਦਿਨ ਹੋ ਗਏ, ਕਹਿੰਦਾ ਹੁਣ ਸਾਤੋਂ ਜਾ ਨਹੀਂ ਹੋਇਆ ਹੈਗਾ, ਵੀ ਤੂੰ ਨਾਲ ਸਾਤੋਂ ਕੰਮ ਕਰਾਈ ਜਾਂਦੀ ਆ ਇੱਥੇ, ਵੀ ਸਾਨੂੰ ਖੇਲ ਆਉਣ ਦੇ। ਮੈਂ ਕਿਹਾ ਚੱਲ ਚਲੇ ਜਾ। ਅਤੇ ਅੱਜ ਉਹ ਫਿਰ ਹੁਣ ਗਰਾਊਂਡ 'ਚ ਚਲੇ ਗਏ ਸੀਗੇ ਅਤੇ ਮੈਂ ਆਪਣੇ ਕੰਮ ਸਮੇਟ ਲੂੰਗੀ ਜਿਹੜੇ ਪਏ ਸੀ ਕਈ ਇਹ, ਕਿਉਂਕਿ ਜੀ ਕਈ ਦਿਨ ਦੀ ਘੋਲ ਜਿਹੀ ਹੋਈ ਜਾਂਦੀ ਸੀਗੀ ਆਹ ਧਨੀਆ ਵਗੈਰਾ ਸਮਾਰਨ ਦੀ। ਪਹਿਲਾਂ ਤਾਂ ਇਹ ਝਾੜਿਆ, ਫਿਰ ਹੁਣ ਝਾੜ ਕੇ ਸਮਾਰ ਕੇ ਰੱਖਿਆ। ਮੈਂ ਝਾੜਨ ਦੀ ਵੀਡੀਓ ਨਹੀਂ ਬਣਾਈ ਹੈਗੀ ਅਤੇ ਇੱਦਾਂ ਹੀ ਮੈਂ ਤੁਹਾਨੂੰ ਬਸ ਲਿਫਾਫੇ 'ਚ ਪਾਉਂਦੀ ਦਿਖਾਤਾ ਸੀਗਾ। ਥੋੜ੍ਹਾ ਜਿਹਾ ਡੱਕਾ ਰਹਿ ਗਿਆ, ਉਹ ਡੱਕਾ ਫਿਰ ਉਹਦੇ ਵਿੱਚੋਂ ਚੁਗ ਲਾਂਗੇ ਆਪਾਂ। ਬਹੁਤ ਵਧੀਆ ਪਾਊਡਰ ਜਿਹਾ ਬਣ ਜਾਂਦਾ ਧਨੀਏ ਦਾ, ਹੈ ਨਾ, ਦਾਲ ਪਾਣੀ ਸਵਾਦ ਬਣ ਜਾਂਦਾ ਜਦੋਂ ਆਪਾਂ ਉਹਦੇ ਵਿੱਚ ਪਾਉਂਦੇ ਹਾਂ। ਘਰ ਦੇ ਧਨੀਏ ਦੀ ਸਮੈਲ ਹੀ ਬਹੁਤ ਸੋਹਣੀ ਆਉਂਦੀ ਹੈ। ਅਤੇ ਹਾਂਜੀ, ਦੇਖ ਲਓ ਹੈ ਨਾ, ਨਾਲੇ ਆਪਾਂ ਇੰਨਾ ਕੰਮ ਕਰਦੇ ਹਾਂ, ਦੇਖ ਲਓ ਸਾਰੀ ਦਿਹਾੜੀ ਮਿੰਗ ਜਾਂਦੀ ਆ ਕੰਮ ਕਰਦਿਆਂ ਦੀ ਆਪਣੀਆਂ ਭੈਣਾਂ ਦੀ, ਪਰ ਕਦਰ ਫੇਰ ਵੀ ਨਹੀਂ ਪਾਉਂਦੇ ਹੈਗੇ। ਆ ਕੇ ਕੋਈ ਨਾ ਕੋਈ ਕਹਿ ਹੀ ਦਿੰਦਾ ਕਿ ਕੀ ਕਰਦੇ ਹੋ ਤੁਸੀਂ ਸਾਰੀ ਦਿਹਾੜੀ, ਨਾਲੇ ਕੰਮ ਨਹੀਂ ਨਿਬੜਦੇ ਆਪਣੇ। ਫਿਰ ਵੀ ਸੁਣਨ ਨੂੰ ਮਿਲ ਜਾਂਦਾ। ਦੇਖ ਲਓ ਜੀ, ਫੈਮਿਲੀ ਦੇ ਚਾਹੇ ਜਿੰਨੇ ਮਰਜ਼ੀ ਮੈਂਬਰ ਹੋਣ, ਕੋਈ ਵੀ ਆ ਕੇ ਨਾ ਕਿਸੇ ਵੀ ਹੋਰ ਨੂੰ ਨਹੀਂ ਕਹੂਗਾ ਕਿ।
ਮੇਰੇ ਭੈਣ ਭਾਈ ਨੂੰ, ਹੈ ਨਾ, ਵੀ ਤੁਸੀਂ ਘਰ ਵਿੱਚ ਸਫਾਈ ਨਹੀਂ ਰੱਖਦੇ। ਸਿਰਫ ਔਰਤ ਨੂੰ ਇਹ ਅਗਲਾ ਆ ਕੇ ਕਹਿੰਦਾ ਵੀ ਤੁਸੀਂ ਨਹੀਂ ਸਾਫ਼ ਰੱਖਦੇ ਹੈਗੇ। ਵੀ ਦੱਸੋ, ਹੋਰ ਵੀ ਹੈ ਨਾ, ਸਾਰਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਘਰ ਨੂੰ ਸਾਫ਼ ਰੱਖਣਾ, ਪਰ ਸਿਰਫ ਇੱਕ ਔਰਤ ਦੇ ਸਿਰ 'ਤੇ ਹੁੰਦਾ ਹੈ ਨਾ ਵੀ ਉਹਨੇ ਸਾਫ਼ ਕਰਨਾ ਸਾਰਾ। ਕੋਈ ਵੀ ਹੋਰ ਕਿਸੇ ਨੂੰ ਨਹੀਂ ਕੁਛ ਵੀ ਕਹਿੰਦਾ ਹੈਗਾ, ਆਪਾਂ ਨੂੰ ਇਹ ਸੁਣਨਾ ਪੈਂਦਾ ਜੇ ਆਪਾਂ ਨਾ ਸਾਫ਼ ਰੱਖੀਏ। ਇਸ ਲਈ ਸਾਰੀ ਦਿਹਾੜੀ ਆਪਣੇ ਕੰਮ ਚੱਲੀ ਜਾਂਦੇ ਆ ਅਤੇ ਆਪਾਂ ਨੂੰ ਬੁਰਾ ਲੱਗਦਾ ਹੈ ਨਾ ਆਪਣਾ ਘਰ, ਜੇ ਆਪਾਂ ਨਾ ਕੰਮ ਕਰੀਏ। ਕਰਨੇ ਪੈਂਦੇ ਨੇ ਜੀ ਦੇਖ ਕੇ, ਅਤੇ ਸਾਰੀ ਦਿਹਾੜੀ ਕਰੀ ਚੱਲੋ ਬਸ ਇਸੇ ਤਰ੍ਹਾਂ ਦਿਨ ਤੋਂ ਰਾਤ ਹੋ ਜਾਂਦੀ ਹੈ, ਪਤਾ ਨਹੀਂ ਲੱਗਦਾ ਕਦ ਦਿਨ ਛਿਪ ਜਾਂਦਾ। ਪਤਾ ਨਹੀਂ ਫੇਰ ਵੀ ਲੋਕ ਕਹਿ ਦਿੰਦੇ ਨੇ ਔਰਤ ਵਿਹਲੀ ਆ, ਨਾਲੇ ਸਾਰੀ ਦਿਹਾੜੀ ਕੰਮ ਨਹੀਂ ਮੁੱਕਦੇ ਹੈਗੇ। ਆਹ ਛੋਟੇ ਛੋਟੇ ਤਾਂ ਕੰਮ ਕੋਈ ਗਿਣਦਾ ਹੀ ਨਹੀਂ ਗਾ, ਜਿਹੜੇ ਛੋਟੇ ਛੋਟੇ ਕੰਮ ਕਰਦੇ ਆ ਵਿੱਚ। ਲਓ ਜੀ, ਹੁਣ ਝਾੜੂ ਵਗੈਰਾ ਲਾਤਾ ਅਤੇ ਹੁਣ ਲੱਗ ਗਈ ਮੈਂ ਬੱਚਿਆਂ ਦੀ ਯੂਨੀਫਾਰਮ ਧੋਣ। ਇਹਨਾਂ ਦੀ ਯੂਨੀਫਾਰਮ ਧੋਣੇ ਵਾਲੇ ਸੀ, ਮੈਂ ਭਿਉਂ ਕੇ ਰੱਖਤੀ ਸੀਗੀ ਝਾੜੂ ਲਾਉਣ ਤੋਂ ਪਹਿਲਾਂ। ਮੈਂ ਕਿਹਾ ਵੀ ਮੈਲ ਜਿਹੀ ਉਬਲ ਜੂਗੀ ਇਹਦੀ, ਮੈਲ ਜਿਹੀ ਕਾਲੀ ਕਾਲੀ ਜਿਹੀ ਸ਼ਰਟ ਬਾਹਾਂ ਹੋ ਜਾਂਦੀਆਂ ਨੇ, ਪਤਾ ਨਹੀਂ ਗਰਮੀ ਇੰਨੀ ਹੋ ਗਈ ਅਤੇ ਵਿਚਾਰੇ ਦੁਪਹਿਰ ਨੂੰ ਐਨ ਭਿੱਜੇ ਆਉਂਦੇ ਹੁੰਦੇ ਨੇ ਗਰਮੀ ਦੇ ਨਾਲ। ਹੁਣ ਇਹ ਨਾਲੇ ਹਲੇ ਕਦ ਜੂਨ ਆਉਣਾ, ਮਈ 'ਚ ਆਹ ਹਾਲ ਆ, ਜੂਨ ਦੀਆਂ ਛੁੱਟੀਆਂ 'ਚ ਕੀ ਹਾਲ ਹੋਊਗਾ ਵਿਚਾਰਿਆਂ ਦਾ, ਬਹੁਤ ਲੋ ਪਊਗੀ। ਸਾਡੇ ਸਹਿਜ ਨੂੰ ਤਾਂ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ। ਉਹ ਕਹਿੰਦਾ, "ਮੰਮੀ, ਮੈਂ ਕਿਵੇਂ ਗਰਮੀ ਕੱਢੂੰਗਾ, ਇੰਨੀ ਜ਼ਿਆਦਾ ਗਰਮੀ।" ਉਹ ਨਹੀਂ ਗਰਮੀ ਝੱਲ ਸਕਦਾ ਹੈਗਾ, ਬਹੁਤ ਗਰਮੀ ਮੰਨਦਾ। ਹਾਲੇ ਜਸਕਰਨ ਤਾਂ ਝੱਲ ਲੈਂਦਾ ਗਰਮੀ। ਅਤੇ ਇੱਥੇ ਜੀ ਆਪਾਂ ਵਰਦੀ ਧੋ ਦਾਂਗੇ ਹੁਣ। ਇਹਨੂੰ ਮਾੜਾ ਜਿਹਾ ਮਸ਼ੀਨ ਦੇ ਵਿੱਚ ਕੱਢ ਦਾਂਗੇ ਅਤੇ ਪਾਣੀ ਜਿਹਾ ਨੁੱਚੜ ਜੂਗਾ, ਉਸ ਤੋਂ ਬਾਅਦ ਸੁੱਕਣੇ ਪਾ ਦਾਂਗੇ। ਹਾਂਜੀ, ਮੈਂ ਵੀਡੀਓ ਥੋੜ੍ਹੀ ਜਿਹੀ ਸਪੀਡ ਸਾਰਿਆਂ ਦੀ ਵਧਾਈ ਹੋਈ ਹੈ, ਸਾਰੀ ਸਾਰੀ ਵੀਡੀਓ ਦੀ, ਕਿਉਂਕਿ ਜੇ ਮੈਂ ਨਾ ਸਾਰੇ ਕੰਮ ਦਿਖਾਉਣ ਲੱਗਾ ਤਾਂ ਫਿਰ ਵੀਡੀਓ ਬਹੁਤ ਲੰਬੀ ਹੋ ਜੂਗੀ, ਅਤੇ ਤਾਂ ਕਰਕੇ ਮੈਂ ਥੋੜ੍ਹੀ ਸਪੀਡ ਤੇਜ਼ ਕਰਤੀ ਸੀਗੀ। ਇਹ ਵੀ ਤੁਹਾਨੂੰ ਮੈਂ ਥੋੜ੍ਹੇ ਮੋਟੇ ਹਾਲੇ ਕੰਮ ਦਿਖਾਏ ਨੇ, ਜੇ ਮੈਂ ਸਾਰੇ ਕੰਮ ਦਿਖਾਵਾਂ ਤਾਂ ਮੁੱਕਣ ਦਾ ਨਾਂ ਨਾ ਲੈਣ ਮਗਰ ਦੀ ਮਗਰ, ਕਿਉਂਕਿ ਇਸ ਤੋਂ ਬਾਅਦ ਹਲੇ ਮੈਂ ਭਾਂਡੇ ਵਗੈਰਾ ਮਾਂਜ ਕੇ ਫਿਰ ਘਿਓ ਕੱਢਣਾ ਸੀਗਾ, ਮਲਾਈ ਵੀ ਕਾਫੀ ਇਕੱਠੀ ਹੋਈ ਪਈ ਸੀਗੀ, ਉਹ ਵੀ ਕੱਢਣੀ ਆ। ਅਤੇ ਦੇਖਾਂਗੇ ਜੇ ਟਾਈਮ ਮਿਲਿਆ ਤਾਂ ਘਿਓ ਵੀ ਬਣਾ ਦੂੰਗੀ, ਪਰ ਫਿਰ ਥੱਲੇ ਵੀ ਜਾਣਾ ਸੀਗਾ ਹਲੇ ਡੰਗਰਾਂ ਕੋਲ। ਸਿਰਫ ਧਾਰਾਂ ਧਾਰਾਂ ਚੋ ਕੇ ਆਈ ਸੀ, ਪਾਣੀ ਪਿਲਾਉਣ ਤੋਂ ਰਹਿੰਦਾ ਸੀਗਾ ਹਲੇ, ਅਤੇ ਧੂਣੀ ਵਗੈਰਾ ਵੀ ਕਰਨੀ ਸੀ। ਲਓ ਜੀ, ਆਪਾਂ ਨੇ ਆਹ ਥੈਲਾ ਵੀ ਧੋਤਾ ਜਿਹਦੇ ਵਿੱਚੋਂ ਆਟਾ ਕੱਢਿਆ।
ਇਹਨੂੰ ਧੋ ਕੇ ਸੁੱਕਣੇ ਪਾ ਦਾਂਗੇ, ਨਹੀਂ ਫਿਰ ਇਹ ਥੈਲਾ ਖਰਾਬ ਹੋ ਜਾਊਗਾ ਜੇ ਆਪਾਂ ਨੇ ਇੱਦਾਂ ਹੀ ਰੱਖਤਾ। ਫਿਰ ਸੁਸਰੀ ਜੀ ਵਾਂਗੂ ਜੀ ਜੇ ਬਣ ਜਾਂਦੇ ਨੇ, ਇਹਨੂੰ ਆਟਾ ਲੱਗਿਆ ਰਹਿ ਜਾਂਦਾ ਥੈਲੇ ਜੇ ਨੂੰ। ਤੇ ਚਲੋ ਜੀ, ਵਰਦੀ ਆਪਾਂ ਨੇ ਸੁੱਕਣੇ ਪਾਤੀ। ਹੁਣ ਆ ਗਈ ਭਾਂਡਿਆਂ ਦੀ ਵਾਰੀ। ਤੇ ਭਾਂਡੇ ਜੀ ਚਾਹ ਪਾਣੀ ਵਾਲੇ ਹੀ ਨੇ, ਜਿਹੜੇ ਬੱਚਿਆਂ ਨੇ ਆ ਕੇ ਸਕੂਲੋਂ ਚਾਹ ਪੀਂਦੇ ਨੇ, ਰੋਟੀ ਵਗੈਰਾ ਖਾਂਦੇ ਨੇ, ਉਹ ਭਾਂਡੇ ਮਾਂਜਣ ਲੱਗੀ ਹੋਈ ਹਾਂ ਮੈਂ। ਫਿਰ ਇੱਥੇ ਧੁੱਪਾਂ ਹੁੰਦੀ ਆ ਨਾ ਉਸ ਟਾਈਮ, ਨਹੀਂ ਤਾਂ ਜਦੇ ਚਾਹ ਰੋਟੀ ਖਾਧੇ ਤੋਂ ਬਾਅਦ ਜਦੇ ਮਾਂਜ ਦਈਏ। ਇੱਥੇ ਛਾਂ ਹੀ ਸ਼ਾਮ ਨੂੰ ਆਉਂਦੀ ਹੈ ਜਾ ਕੇ, ਫਿਰ ਜਦੋਂ ਉਦੋਂ ਹੀ ਫਿਰ ਮੈਂ ਭਾਂਡੇ ਮਾਂਜ ਦਿੰਦੀ ਹੁੰਦੀ ਹਾਂ। ਅੰਦਰ ਤਾਂ ਜੀ ਮਾਂਜ ਹੀ ਨਹੀਂ ਹੁੰਦੇ ਹੈਗੇ, ਇੱਥੇ ਵਧੀਆ ਬੈਠ ਕੇ ਮਾਂਜ ਹੋ ਜਾਂਦੇ ਨੇ, ਐਨ ਸਾਫ਼ ਹੋ ਜਾਂਦੇ ਨੇ ਭਾਂਡੇ। ਅੰਦਰ ਖੜ੍ਹ ਕੇ ਔਖੇ ਲੱਗਦੇ ਨੇ ਮਾਂਜਣੇ। ਇੱਕ ਆਪਣੀ ਸਿੰਕ ਨੀਵੀਂ ਆ, ਉਹਦੇ ਕਾਰਨ ਮੈਂ ਬਾਹਰੇ ਭਾਂਡੇ ਮਾਂਜਦੀ ਹੁੰਦੀ ਹਾਂ। ਤੇ ਆਹ ਬੜੀ ਕੈਨੀ ਦੁੱਧ ਵਾਲੀ, ਇਹ ਵੀ ਧੋ ਦਾਂਗੇ। ਇਹਨੂੰ ਸਾਬਣ ਤੋਂ ਬਗੈਰ ਹੀ ਧੋਵਾਂਗੇ। ਮੈਂ ਇੱਕ ਟਾਈਮ ਇਹਨੂੰ ਸਾਬਣ ਲਾਉਂਦੀ ਹੁੰਦੀ ਹਾਂ ਸਵੇਰ ਨੂੰ, ਤੇ ਸਾਬਣ ਲਾ ਕੇ ਬਸ ਧੁੱਪਾਂ ਰੱਖ ਦਿੰਦੇ ਹਾਂ ਸਵੇਰ ਮੌਕੇ। ਤੇ ਹੁਣ ਆਪਾਂ ਜੀ ਕੱਢ ਲਾਂਗੇ, ਆਪਣੇ ਕੋਲ ਮੱਖਣੀ ਪਈ ਆ ਕਈ ਦਿਨ, ਸੌਰੀ ਜੀ, ਮਲਾਈ ਪਈ ਆ ਕਈ ਦਿਨ ਦੀ ਇਕੱਠੀ ਹੋਈ, ਉਹਦੇ ਵਿੱਚੋਂ ਕੱਢਾਂਗੇ ਮੱਖਣੀ, ਫਿਰ ਘਿਓ ਬਣਾ ਲਾਂਗੇ। ਪਰ ਜੀ ਇੱਥੇ ਮੇਰਾ ਘਿਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਕਿਉਂਕਿ ਹਨੇਰਾ ਹੋ ਰਿਹਾ ਸੀ। ਮੈਨੂੰ ਬਾਕੀ ਕੰਮਾਂ ਦਾ ਵੀ ਫਿਕਰ ਸੀਗਾ ਵੀ ਜਾ ਕੇ ਥੱਲੇ ਕੰਮ ਕਰਨੇ ਨੇ, ਇਸ ਲਈ ਮੈਂ ਸਿਰਫ ਇਹਦੇ ਵਿੱਚੋਂ, ਮਲਾਈ ਦੇ ਵਿੱਚੋਂ ਮੱਖਣ ਕੱਢ ਕੇ ਰੱਖਤਾ ਸੀਗਾ। ਮੈਂ ਕਿਹਾ ਚਲੋ ਹੁਣ ਘਿਓ ਕੱਲ੍ਹ ਨੂੰ ਦੇਖਾਂਗੇ ਵੀ ਕੱਲ੍ਹ ਨੂੰ ਬਣਾ ਲਾਂਗੇ। ਲਓ ਜੀ, ਕੰਮ ਤਾਂ ਆਪਣਾ ਮੁੱਕਦੇ ਹੀ ਨਹੀਂ ਗੇ, ਮਗਰ ਦੀ ਮਗਰ ਵੀਡੀਓ ਬਹੁਤ ਲੰਬੀ ਹੋ ਗਈ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ ਜੀ।